ਬਿਤੇ ਕੱਲ ਅਚਾਨਕ ਕਿਸਾਨ ਆਗੂ ਬਲਦੇਵ ਸਿੰਘ ਸਰਸਾ ਨੂੰ ਜਿਹੜਾ ਹਾਰਟ ਅਟੈਕ ਆ ਗਿਆ ਸੀ ਤਾਂ ਤੁਰੰਤ ਜਿਹੜਾ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਤੁਹਾਨੂੰ ਦੱਸ ਦਿਆ ਕਿ ਹੁਣ ਬਲਦੇਵ ਸਿੰਘ ਸਿਰਸਾ ਵੱਲੋਂ ਜਿਹੜਾ ਆ ਬਿਆਨ ਜਾਰੀ ਕਰ ਦਿੱਤਾ ਗਿਆ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਨੀ ਦੇਰ ਤੱਕ ਅਗਰ ਮੈਂ ਮਰ ਗਿਆ ਤਾਂ ਮੇਰਾ ਅੰਤਿਮ ਸੰਸਕਾਰ ਨਾ ਕੀਤਾ ਗਿਆ ਜਾਵੇ ਜਦੋਂ ਤੱਕ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਨਾ ਹੋਣ ਉੱਥੇ ਹੀ ਇਹ ਜਿਹੜਾ ਇਹ ਕਹਿੰਦੇ ਇਹ ਉਹਨਾਂ ਤੇ ਸੰਸਕਾਰ ਨਹੀਂ ਕਰਨਾ ਮੇਰਾ ਜਨਨਾ ਤੇ ਸਾਡੀਆਂ ਵੰਗਾ ਨਹੀਂ ਬਣੀਆਂ ਜਾਂਦੀਆਂ ਸਰਕਾਰ ਦੇ ਨਾਲ ਕੋਈ ਪੈਸਾ ਆ ਗਿਆ ਹੁੰਦਾ ਅਸੀਂ ਇਨਸਾਫ ਨਹੀਂ ਮਿੰਨ ਲੋਕ ਦਾ ਸਾਡਾ ਮਜ਼ਦੂਰਾ ਜਿਹੜਾ ਬਹੁਤ ਅੱਲਾ ਕੇ ਚੱਲਿਆ ਉਹਨਾਂ ਤੇ ਮੇਰੀ ਮਦਦ ਕਦੇ ਜਿਹੜੀ ਆ ਉਹ ਬਹੁਤ ਚੀਕਦੇ ਨਹੀਂ ਤੇ ਉਹਨਾਂ ਨੂੰ ਹਰ ਪਾਸੇ ਉਹ ਵਾਈ ਸਾਵਾ ਵਾਹਿਗੁਰੂ ਜੀ ਕੀ ਫਤਿਹ ਬਹੁਤ মিডিਆ ਵਾਲੇ ਸਾਥੀਆਂ ਦੇ ਕਿਸਾਨਾਂ ਦੇ ਵੀਰਾਂ ਦੇ ਫੋਨ ਆ ਰਹੇ ਸੀ ਸਰਦਾਰ ਜਦੋਂ ਦਾ ਸਰਦਾਰ ਬੰਦੇ ਸਿੰਘ ਸਿਰਸਾ ਜੀ ਦੀ ਤਬੀਅਤ ਖਰਾਬ ਹੋਈ ਤੇ ਉਹਨਾਂ ਨੂੰ ਜਿਹੜਾ ਹੈ ਫੇਰ ਨੂੰ ਫਸਟ ایڈ ਉੱਥੇ ਦਿੱਤੀ ਗਈ ਉਸ ਤੋਂ ਬਾਅਦ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਲੈ ਕੇ ਆਏਗੇ ਤੇ ਉਹਨਾਂ ਦੀ ਸਿਹਤ ਬਾਰੇ ਫੋਨ ਆ ਰਹੇ ਸੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ 21 ਜਨਵਰੀ ਨੂੰ ਵੀ ਇਹਨਾਂ ਨੂੰ ਖਾੜ ਦੀ ਦਿੱਕਤ ਆਈ ਸੀ ਲੇਕਿਨ ਉਹਨਾਂ ਨੇ ਫਿਰ ਵੀ ਮੋਰਚੇ ਨੂੰ ਪਹੁੰਚ ਦਿੰਦੇ ਹੋਏ ਮੋਰਚੇ ਤੇ ਪਹੁੰਚੇ ਸਰਦਾਰ ਜਗੀ ਸਿੰਘ ਢੱਲਵਾਲ ਨੇ ਵੀ ਉਹਨਾਂ ਨੂੰ ਕਿਹਾ ਤੁਸੀਂ ਆਰਾਮ ਕਰ ਲਓ ਸਿੱਖਾ ਸਾਹਿਬ ਤੁਸੀਂ ਇਲਾਜ ਕਰਵਾ ਲਓ ਤੇ ਉਹਨਾਂ ਨੇ ਉਹਨਾਂ ਨੂੰ ਵੀ ਕਿਹਾ ਨੇ ਤੁਸੀਂ ਏਡੀ ਵੱਡੀ ਜਿਹੜੀ ਮਹੀਮ ਨੂੰ ਲੈ ਕੇ ਚੱਲਿਓ ਜਿਹਦੇ ਨਾਲ ਤੁਸੀਂ ਦੇਸ਼ ਦੇ ਕਿਸਾਨਾਂ ਦੀ ਮਜ਼ਦੂਰਾਂ ਦੀ ਆਵਾਜ਼ ਦੀ ਬਾਜ਼ੀ ਨੂੰ ਲੈ ਕੇ ਚੱਲਿਓ ਤੋਂ ਮੇਰਾ ਹੀ ਫਰਜ ਬੰਦਨ ਤੁਸੀਂ ਟਾਈਮ ਅੱਜ ਸਵੇਰੇ ਉਹਨਾਂ ਨੂੰ ਜੋ ਤਬੀਅਤ ਵਿਗੜਦੀ ਹੈ ਉਸ ਨੂੰ ਉਸੇ ਦੌਰਾਨ ਜੋ ਸਰਕਾਰੀ ਡਾਕਟਰਾਂ ਦੀ ਇੱਕ ਟੀਮ ਸੀ ਸਵੈਮਾਨ ਦੀ ਟੀਮ ਸੀ ਉਹਨਾਂ ਨੇ ਸੰਭਾਲਿਆ ਉਸ ਤੋਂ ਬਾਅਦ ਐਂਬੂਲੈਂਸ ਤੇ ਇੱਥੇ ਲੈ ਕੇ ਆਏ ਤੇ ਅਸੀਂ ਰਜੇਂਦਰਾ ਮੈਡੀਕਲ ਕਾਲਜ ਦੇ ਵਿੱਚ ਹਸਪਤਾਲ ਦੇ ਵਿੱਚ ਹੈ ਆਈ ਸੀ ਸੀ ਯੂ ਵਾਰਡ ਦੇ ਵਿੱਚ ਬਲਦੇਵ ਸਿੰਘ ਸਿਰਸਾ ਜੀ ਉਹਨਾਂ ਦੇ ਵੱੱਡੇ ਬੈਠੇ ਮੇਰੇ बीर प्रताप सिंह जी मनताप सिंह जी गोविंद सिंह भंगो जी ਤੇ ਵੀ ਕਿ ਜੋ શિક્ષਾ ਦੇ ਜੋ ਕੌਮੀ ਪ੍ਰਧਾਨ ਨੇ ਅਜਾਬ ਰਾਜਪ ਜਹਾਦ ਦੇ ਸੁਪਾ ਪ੍ਰਧਾਨ नसीब सिंह जी ਨਾਲ ਜਦੋਂ ਹਾਲਚਲ ਜਾਣਿਆ ਤੇ ਡਾਕਟਰਾਂ ਨੇ ਵੀ ਕੋ ਦੇਖਿਆ ਲੱਕੋ ਕੀਤੀ ਸੀ ਜੀ ਕੀਤੀ ਤੇ ਅਟੈਕ ਦੀ ਸ਼ਿਕਾਇਤ ਹੋਈ ਫਾਟ ਅਟੈਕ ਕੋਇਆ ਸੀ ਹੁਣ ਵਾਹਿਗੁਰੂ ਦੀ ਮਿਹਰ ਸਦਕਾ ਠੀਕ ਨੇ ਲੇਕਿਨ ਬ੍ਰਦੇਸ਼ ਸਿੰਘ सिरसा ਜੀ ਨੇ ਸਾਨੂੰ ਜੋ ਗੱਲ ਕਹੀ ਬਹੁਤ ਭਰੇ ਮਨ ਕਹਿ ਰਹੇ ਆ ਬਹੁਤ ਔਖਾ ਪਹਿਣਾ ਚਾਹੀਦਾ ਉਹ ਕਹਿੰਦੇ ਅਗਰ ਮੇਰਾ ਠੀਕ ਹੋਣਾ ਹੈ ਤਾਂ ਮੈਂ ਸਿਧਾਂ ਮੋਰਚੀ ਤੇ ਜਾਊਂਗਾ ਅਗਰ ਕੋਈ ਪਰਮਾਤਮਾ ਨਾਲ ਕੋਈ ਕੋਣ ਹੋਣੀ ਹੁੰਦੀ ਹੈ ਮੇਰੀ ਮੌਤ ਹੁੰਦੀ ਹੈ ਕਿ ਮੇਰਾ ਸਰੀਰ ਹੈ ਉਹ ਮੋਰਚੇ ਤੇ ਰਹਿਣਾ ਚਾਹੀਦਾ ਜਿੰਨੀ ਦੇਰ ਤੱਕ ਮੋਰਚਾ ਜਿੱਤਦਾ ਨਹੀਂ ਉਨੀ ਦੇਰ ਤੱਕ ਇਸ ਸਰੀਰ ਮੇਰਾ ਮੋਰਚੇ ਦੇ ਉੱਪਰ ਖਨੋਰੀ ਮੋਰਚੇ ਤੇ ਰਹਿਣਾ ਚਾਹੀਦਾ ਇਹ ਕਹਿੰਦੇ ਵੀ ਜੋ ਮੈਂ ਪਰਿਵਾਰ ਵਾਸਤੇ ਕਰਨਾ ਸੀ ਬਹੁਤ ਕੁਝ ਜੋ ਮੈਂ ਕਰ ਸਕਦਾ ਸੀ ਕੀਤਾ ਹੁਣ ਮੇਰਾ ਪਰਿਵਾਰ ਮੇਰੇ ਦੇਸ਼ ਦਾ ਕਿਸਾਨ ਮਜ਼ਦੂਰ ਉਹਨਾਂ ਕਾਰਪੋਰੇਟ ਘਰਾਣਿਆਂ ਪੂੰਜੀਪਤੀਆਂ ਨੂੰ ਛੱਡ ਕੇ ਸਾਡਾ ਦੇਸ਼ ਮੇਰਾ ਹੈ ਉਸ ਦੇਸ਼ ਦੀ ਲੜਾਈ ਲੜਦੇ ਆਂ ਤੇ ਇਸ ਲੜਾਈ ਦੇ ਵਿੱਚ ਅਗਰ ਮੇ ਜਿਹੜੀ ਜਾਨੀ ਸਾਡੇ ਗੁਰੂਆਂ ਨੇ ਇਸ ਦੁਆਰਾ ਜੁਲਮ ਦੇ ਖਿਲਾਫ ਜਿਹੜੀ ਸਾਡੀ ਇਹ ਲੜਾਈਆਂ ਜਿਹੜੇ ਸਾਡੇ ਗੁਰੂਆਂ ਨੇ ਦਸਵੇਂ ਪੀθα ਗੁਰੂ ਗੋਬਿੰਦ ਸਿੰਘ ਨੇ ਜ਼ੁਲਮ ਦੇ ਖਿਲਾਫ ਲੜੀ ਉਹਨਾਂ ਕਾਰਪੋਰੇਟ ਧਰਾਨਿਆਂ ਦੀ ਜੁਲਮਾਂ ਦੀ ਉਹਨਾਂ ਦੇ ਤਹਿਰੀਰੀ ਸਰਕਾਰਾਂ ਚੱਲੀ ਉਹਨਾਂ ਦੀ ਜਗਾ ਇੱਕ ਸੁਨਹਿਰੀ ਸਿੱਧਿਆ ਹੋਇਆ ਜੀ ਸਾਲ ਪੂਰੇ ਹੋ ਗਏ ਮਹਾਪੰਚਾਇਤ ਸੀ ਅੱਜ ਉੱਥੇ ਇਹਨਾਂ ਨੇ ਜਿਹੜਾ ਕਿਸਾਨਾਂ ਨੂੰ ਸਮੋਦਨ ਸਮੋਦਨ ਵੀ ਕਰਨਾ ਸੀ ਲੇਕਿਨ ਅੱਜ ਸਵੇਪ ਨੇ ਇੱਥੇ ਜਿਹੜੇ ਇਲਾਜ ਨੇ ਅੱਛੀ ਮੋਰਚੇ ਵੱਲੋਂ ਵਿਸ਼ੇਸ਼ ਕਰਕੇ ਸਭਰਾ ਡਿਵੀਜ਼ਨ ਦੇ ਧਲੇਵਾਨ ਨੇ ਸਾਨੂੰ ਭੇਜਿਆ ਹਾਲਚਾਲ ਜਾਣਨ ਲਈ ਤੇ ਉਹਨਾਂ ਨੇ ਕਿਹਾ ਕਿ ਸਿਰਸਾ ਜੀ ਰਾਮ ਕਰੋ ਲੇਕਿਨ ਇਹਨਾਂ ਦੀ ਜਿਹੜੀ ਭਾਵਨਾ ਸੀ ਮੈਂ ਦੱਸਤੀ ਫਿਰ ਤੋਂ ਅਸੀਂ ਦੱਸਣਾ ਚਾਹੁੰਦੇ ਹਾਂ ਸਾਡਾ ਪਰਿਵਾਰ ਵੱਲੋਂ ਸਾਡੇ ਪਰਿਵਾਰ ਵੱਲੋਂ ਸਾਡੇ ਵੱਲੋਂ ਵਿਸ਼ੇਸ਼ ਕਰਕੇ ਬ੍ਰਿਜੇਸ਼ ਸਿੰਘ ਸਿਰਸਾ ਜੀ ਵੱਲੋਂ ਇਹ ਜੋ ਦਿਲੀ ਇਛਾ ਹੈ ਇਹ ਵਾਹਿਗੁਰੂ ਨੂੰ ਠੀਕ ਕਰਦਾ ਹੈ ਕਿ ਮੈਂ ਮੋਰਚੇ ਤੇ ਜਾ ਕੇ ਆਪਣੇ ਸਿਵਾਮਨ ਪਾਉਂਗਾ ਅਗਰ ਅਨ ਹੋਣੀ ਹੁੰਦੀ ਹੈ ਮੇਰਾ ਪ੍ਰਾਨ ਜਾਂਦੇ ਆ ਤੇ ਮੇਰਾ ਸਰੀਰ ਹੈ ਜਿਹੜਾ ਮੋਰਚੇ ਵਾਸਤੇ ਹੋਊਗਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ ਹੋਊਗਾ ਜਿੰਨੀ ਦੇ ਮੋਰਚਾ ਦੀ ਜਿੱਤ ਹੋ ਰਿਹਾ ਹੈ ਅਸਲ ਉੱਥੇ ਮੇਰੇ ਮਰਤਕ ਦੇ ਮੋਰਚੇ ਤੇ ਰਹਿਣੀ ਚਾਹੀਦੀ ਹੈ